ਹਾਂਜੀ।
ਇਹ ਆ ਗਈ।
ਹਾਂ, ਆ ਗਈ। ਦਲਸ਼ੇਰ ਕਾਕੇ ਦੀ ਪੋ- ਪੋਤੀ ਹੈ ਜੀ।
ਓਕੇ, ਮੜੇ ਹੋਈ ਵੀਰੇ ਸਾਈਡ ਨੂੰ ਦਿਖਾ ਦਈਏ। ਠੀਕ ਹੈ ਜੀ। ਇਹਦਾ ਕੱਲੀ ਦਾ ਮੁੱਲ ਕੀ ਕਰਦੇ ਹੋ ਵਛੇਰੀ ਦਾ?
ਸਾਢੇ ਚਾਰ ਲੱਖ ਰੁਪਏ।
ਸਾਢੇ ਚਾਰ ਲੱਖ, ਮਾਣ ਤਾਣ ਹੋ ਜੂ ਵਿੱਚੋਂ।
ਹਾਂਜੀ, ਮਾਨਤਾਨ ਕਰਾਂਗੇ ਵੀ ਜ਼ਰੂਰ।
ਠੀਕ ਹੈ ਜੀ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਖੜੇ ਹਾਂ ਮੁਕਤਸਰ ਮੇਲੇ ਤੇ ਤੇ ਬਾਈ ਕੋਲੇ ਆਏ ਆ ਤੇ ਕਿਹੜੇ ਕਿਹੜੇ ਜਾਨਵਰ ਬਾਈ ਲੈ ਕੇ ਆਇਆ ਤੇ ਸਾਰੀ ਗੱਲਬਾਤ ਕਰਾਂਗੇ। ਬਾਈ ਜੀ, ਨਾਮ ਦੱਸ ਦਿਓ ਪਹਿਲਾਂ ਆਪਣਾ।
ਨਾਮ ਹੈ ਜੀ ਗੋਪਨ ਸਿੰਘ ਵਿਰਕ, ਪਿੰਡ ਤਲਵਾੜਾ ਖੁਰਦ, ਤਹਿਸੀਲ ਐਲਨਾਬਾਦ, ਜ਼ਿਲ੍ਹਾ ਸਰਸਾ।
ਜੀ। ਠੀਕ ਹੈ ਜੀ।
ਹਾਂਜੀ, ਤੇ ਬਾਈ ਜੀ ਹੁਣੀ ਰਾਜਪਾਲ ਸਿੱਧੂ ਜੀ ਨੇ, ਇਹਨਾਂ ਦੇ ਵੀ ਨੇ ਜਾਨਵਰ ਜੀ ਨਾਲ ਚਾਰ।
ਜੀ।
ਹਾਂਜੀ, ਇਹਨਾਂ ਦਾ ਪਿੰਡ ਖਰਲੀਆਂ ਜੀ, ਤਹਿਸੀਲ ਪੀਲੀਬੰਗਾ, ਜ਼ਿਲ੍ਹਾ ਹਨੂਮਾਨਗੜ੍ਹ ਜੀ।
ਜੀ। ਠੀਕ ਹੈ ਜੀ। ਠੀਕ ਹੈ ਜੀ। ਇਸੇ ਵਛੇਰੀ ਤੋਂ ਸ਼ੁਰੂ ਕਰ ਲਈਏ।
ਹਾਂਜੀ ਹਾਂਜੀ, ਇਸੇ ਤੋਂ ਚਾਲੂ ਕਰੋ ਜੀ।
ਹਾਂ, ਇਹਦੀ ਦੱਸੋ ਜੀ ਕੀ ਡਿਟੇਲ ਆ ਤੇ।
ਇਹ ਜੀ ਉਮਰ ਇਹਦੀ ਪੰਦਰਾਂ ਮਹੀਨੇ ਹੋ ਗਈ ਜੀ।
ਜੀ।
ਜਿਉਣੇ ਘੋੜੇ ਦੀ ਬੱਚੀ ਹੈ ਜੀ।
ਜੀ।
ਠੀਕ ਹੈ ਜੀ। ਹਾਈਟ ਇਕਾਹਠ ਦੇ ਪਾਰ ਹੈ ਜੀ, ਹੁਣ ਇਕਾਹਠ ਪਲੱਸ ਆ।
ਠੀਕ ਹੈ।
ਹਾਂਜੀ।
ਮਾੜੀ ਦਿਖਾ ਦਿਓ ਇੱਕ ਵਾਰੀ।
ਹਾਂਜੀ, ਵੇਖ ਲਓ ਜੀ।
ਅੰਕਲ ਆਇਆ ਹੋਇਆ।
ਬਸ ਜੀ ਬਸ।
ਠੀਕ ਹੈ ਜੀ। ਕੀ ਮੁੱਲ ਕਰਦੇ ਹੋ ਜੀ ਇਹਦਾ?
ਮੁੱਲ ਪ੍ਰਾਈਸ ਤੇ ਜੀ ਸਾਢੇ ਚਾਰ ਲੱਖ ਰੱਖਿਆ ਜੀ, ਬਾਕੀ ਮਾਨਤਾਨ ਜਿਵੇਂ ਕੋਈ ਭੈਣ ਭਰਾ ਕਰੇਗਾ ਜੀ ਕਰਾਂਗੇ।
ਠੀਕ ਆ, ਓਕੇ।
ਹਾਂਜੀ
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਕੋਈ ਹੋਰ ਇਹਦੇ ਬਾਰੇ ਖਾਸ ਗੱਲਬਾਤ ਜੀ?
ਇਹ ਬਲੱਡ ਲਾਈਨ ਬਹੁਤ ਅੱਛੀ ਹੈ ਜੀ ਤੇ ਅਗਲੇ ਦੀ ਗਾਂਹ ਤੇ ਕਿਸਮਤ ਹੈ।
ਠੀਕ ਹੈ।
ਬਾਕੀ ਜੀ ਜੇ ਨੁਕਰਾ ਬੱਚਾ ਲੈਣਾ ਤੇ ਨੁਕਰਾ ਦਊਗੀ ਬਹੁਤ ਚੰਗਾ ਜੀ, ਮਾਰਵਾੜੀ ਤੋਂ ਮਾਰਵਾੜੀ ਬੜਾ ਚੰਗਾ ਦੇਗੀ।
ਠੀਕ ਹੈ।
ਇਹਦੇ ਚ ਦੋਵੇਂ ਫੈਸਿਲਿਟੀਆਂ ਜੀ।
ਠੀਕ ਹੈ।
ਹਾਂਜੀ, ਹਾਈਟ ਪੈਂਸਠ ਤੋਂ ਪਾਰ ਕਰੇਗੀ।
ਠੀਕ ਹੈ। ਇਹ ਤੁਸੀਂ ਅੱਗੋਂ ਲਈ ਸੀ ਜਾਂ ਤੁਹਾਡੇ ਕੋਲੇ ਆਪਦੀ ਘਰ ਦੀ?
ਹਾਂਜੀ। ਨਹੀਂ ਨਹੀਂ, ਆਪ ਦੀ ਘਰ ਦੀ ਘੋੜੀ ਦੀ ਬੱਚੀ ਹੈ ਜੀ।
ਠੀਕ ਹੈ। ਇਹਦੀ ਮਾਂ ਕਿਵੇਂ ਸੀਗੀ?
ਮਾਂ ਇਹਦੀ ਬਹੁਤ ਵਧੀਆ, ਤਰੇਹਠ ਇੰਚ ਦੀ ਹਾਈਟ ਦੀ ਹੈ ਜੀ।
ਠੀਕ ਹੈ।
ਨੁਕਰੀ ਘੋੜੀ ਹੈ।
ਕੋਲੇ ਹੀ ਆ ਹੁਣ ਤੁਹਾਡੇ ਕਿ?
ਕੋਲੇ ਕੋਲੇ ਜੀ ਘਰੇ।
ਠੀਕ ਹੈ।
ਹਾਂਜੀ
ਠੀਕ ਹੈ, ਬਹੁਤ ਵਧੀਆ ਜੀ।
ਹਾਂਜੀ।
ਤੇ ਹੋਰ ਕਿਹੜੇ ਕਿਹੜੇ ਜਾਨਵਰ ਆ ਜੀ ਅੱਜ?
ਹੋਰ ਜੀ ਇਹ ਕਾਲੀ ਚੰਬੀ ਘੋੜੀ ਜੀ ਆਪਣੇ ਕੋਲੇ।
ਠੀਕ ਹੈ।
ਹਾਂਜੀ ਹਾਂਜੀ, ਮਗਰ ਸਮੁੰਦਰ ਦਾ ਬੱਚਾ।
ਇਹ ਵਾਲੀ।
ਹਾਂ, ਸਾਰਾ ਕੁਝ ਦੱਸਾਂ। ਹਾਂਜੀ ਹਾਂ।
ਠੀਕ ਹੈ ਜੀ। ਇਹਦੀ ਕੀ ਡਿਟੇਲ ਆ ਜੀ?
ਇਹਦੀ ਡਿਟੇਲ ਜੀ ਚਾਰ ਪੈਰ ਮੱਥੇ ਪਟਾ ਜੀ, ਚੰਬੀ ਹੈ ਜੀ, ਨੁਕਰੇ ਬੱਚੇ ਦਿੰਦੀ ਹੈ।
ਠੀਕ ਹੈ।
ਸਮੁੰਦਰ ਦਾ ਬੱਚਾ ਜੀ ਪਿੱਛੇ, ਤਿੰਨ ਮਹੀਨਿਆਂ ਦੀ ਵਿਆਹੀ ਹੋਈ ਹੈ ਜੀ।
ਠੀਕ ਹੈ। ਠੀਕ ਹੈ।
ਹਾਂਜੀ
ਠੀਕ ਹੈ। ਮਾੜਾ ਜਿਹਾ ਬੱਚਾ ਵੀ ਲਿਆਇਓ ਇਹਨੂੰ, ਮਾੜਾ ਜਿਹਾ ਦਿਖਾ ਦਈਏ।
ਹਾਂ, ਬੱਚਾ ਇੱਧਰ ਲਿਆਓ ਭਰਾ, ਇੱਕ ਦੋ ਇੱਧਰ ਅਗਲੇ ਬੰਨੇ ਲੈ ਆਇਓ ਥੋੜਾ। ਬਸ ਹੀ ਬਸ ਬਸ ਛੱਡ ਦੋ। ਹਾਂਜੀ,
ਓਕੇ ਓਕੇ।
ਬਸ ਜੀ ਬਸ ਬਸ ਜੀ ਬਸ।
ਇਹਦਾ ਕੀ ਮੁੱਲ ਕਰਦੇ ਹੋ ਜੀ?
ਇਹ ਜੀ ਬੱਚੇ ਦਾ ਮੁੱਲ ਢਾਈ ਲੱਖ ਰੁਪਈਆ ਕਰਦੇ ਆ ਜੀ, ਘੋੜੀ ਦਾ ਸਾਢੇ ਤਿੰਨ ਲੱਖ ਰੁਪਏ।
ਠੀਕ ਹੈ। ਹਾਂ, ਜਿਹਨੇ ਕੱਲਾ ਬਸ਼ੇਰਾ ਲੈਣਾ ਉਹ ਵੀ ਲੈ ਸਕਦਾ ਹੈ।
ਹਾਂਜੀ, ਕੱਲਾ ਵਛੇਰਾ ਦੇਣਾ ਤੇ ਲੈਣਾ ਦੇ ਦਿਆਂਗੇ।
ਠੀਕ ਹੈ।
ਹਾਂਜੀ, ਸਮੁੰਦਰ ਘੋੜੇ ਦਾ ਜੀ, ਭਲਵਾਨ ਵਾਲੇ ਦਾ।
ਠੀਕ ਹੈ।
ਹਾਂਜੀ
ਤੇ ਇਹ ਕਿਹੜੀ ਲਾਈਨ ਚੋਂ ਆ ਗਈ ਘੋੜੀ?
ਹਾਂਜੀ, ਨਹੀਂ ਇਹ ਲਾਈਨ ਨਹੀਂ ਹੈਗੀ ਜੀ, ਐਵੇਂ ਉਹ ਅਨਨੋਨ।
ਠੀਕ ਆ, ਅਨਨੋਨ। ਇਹ ਬਹੁਤ ਵਧੀਆ ਗੱਲ ਆ ਵੀ ਜੇ ਆਪਾਂ ਨੂੰ ਨਹੀਂ ਪਤਾ ਤਾਂ ਆਪਾਂ।
ਹਾਂਜੀ, ਜਿਹੜੀ ਗੱਲ ਹੈ ਉਹਦੇ ਵਾਸਤੇ ਆਪਾਂ ਝੂਠ ਨਹੀਂ ਬੋਲਣਾ ਜੀ।
ਠੀਕ ਹੈ, ਬਹੁਤ ਵਧੀਆ ਗੱਲ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ। ਅੱਗੇ ਕਿਹੜੀ ਆ ਗਈ?
ਅੱਗੇ ਆ ਗਈ ਜੀ ਨੁਕਰੀ ਘੋੜੀ।
ਚਲੋ ਜੀ।
ਹਾਂਜੀ
ਹਾਂਜੀ, ਇਹਦੀ ਕੀ ਡਿਟੇਲ ਹੈ ਜੀ?
ਹਾਂਜੀ ਹਾਂਜੀ, ਇਹ ਜੀ ਨੁਕਰੀ ਘੋੜੀ ਹੈ ਜੀ।
ਜੀ
ਹਾਂਜੀ, ਇਕਾਹਠ ਇੰਚ ਹਾਈਟ ਹੈ, ਸਪੋਰਟਲੈਸ ਹੈ ਜੀ।
ਠੀਕ ਹੈ,
ਹਾਂਜੀ, ਦੂਜੀ ਵਾਰੀ ਬੱਚਾ ਅਗਲੇ ਸਾਲ ਦੇਗੀ ਜੀ, ਹੁਣ ਮਲਾਈ ਨਹੀਂ, ਪਹਿਲਾਂ ਪਹਿਲੀ ਵਾਰੀ ਵਿਆਹੀ ਹੈ।
ਠੀਕ ਹੈ। ਇਹ ਇਹ ਨੌਣਾ ਜਾਂ ਅਨਨੋਨ ਹੈ ਇਹ ਵੀ?
ਇਹ ਅਨਨੋਨ ਹੈ ਜੀ।
ਠੀਕ ਹੈ।
ਹਾਂਜੀ, ਬੱਚੀ ਜਿਹੜੀ ਹੈ ਜੀ ਉਹ ਅਰਜਨ ਰੋਲੀ ਵਾਲੇ ਦੀ ਬੱਚੀ ਹੈ ਜੀ।
ਇਹ ਅਰਜਨ ਰੌਲੀ ਵਾਲੇ ਦੇ ਵਿੱਚ ਹੀ ਹੈ।
ਹਾਂਜੀ ਹਾਂਜੀ,
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਪਹਿਲਾ ਪਹਿਲਾ ਜਦੋਂ ਬੱਚਾ ਆਇਆ ਕਿਹੋ ਜਿਹਾ ਸੀ, ਕਿਵੇਂ ਸੀ?
ਬੱਚੀ ਆਈ ਜੀ ਬਹੁਤ ਚੰਗੀ।
ਨਾਲ ਹੀ ਆ ਉਹ ਇਸੇ ਦੀ ਉਹ ਕਿ ਆ ਉਹ ਚਿੱਟੀ ਜਿਹੜੀ?
ਹਾਂਜੀ, ਬੱਚੀ ਨਾਲ ਪੂਰਾ। ਹਾਂਜੀ, ਆ ਜੀ, ਆ ਵੇਖੋ, ਦਲਸ਼ੇਰ ਕਾਕੀ ਦੀ ਪੋਤੀ ਹੈ ਜੀ।
ਓਕੇ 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 ਅੰਕਲ ਮਾੜਾ ਜਿਹਾ ਦਿਖਾਇਓ, ਬੱਚੀ ਦਿਖਾ ਦਿਓ।
ਹਾਂ, ਮਾੜਾ ਸਾਈਡ ਤੇ ਸਿੱਧੂ ਸਾਹਿਬ। ਹਾਂਜੀ,
ਲੈ ਆਓ ਅੱਗੇ, ਆਉਂਦੀ ਨਹੀਂ ਕੈਮਰੇ 'ਚ, ਘੋੜੀ ਦੇ ਪਿੱਛੇ ਆ।
ਆ ਜੀ ਗਿਆ ਜੀ। ਪੰਜਾ।
ਇਹਦਾ ਕੀ ਮੁੱਲ ਕਰਦੇ ਹੋ ਬਾਈ?
ਇਹ ਦੋਵੇਂ ਮਾਂ ਬੇਟੀ ਦਾ ਦਸ ਲੱਖ ਰੁਪਏ ਮੁੱਲ ਕਰਦੇ,
ਠੀਕ ਹੈ। ਤੇ ਜੇ ਕੱਲੀ ਉਹ ਲੈਣੀ ਹੈ ਬਸ਼ੇਰੀ
ਉਹਦਾ ਚਾਰ ਲੱਖ ਰੁਪਏ ਜੀ।
ਕੱਲੀ ਦਾ?
ਹਾਂਜੀ
ਠੀਕ ਹੈ,
ਹਾਂ
ਓਕੇ ਜੀ।
ਹਾਂਜੀ
ਆਹ ਬਸ਼ੇਰੀ ਹੈ ਦੋਸਤੋ, ਚੈੱਕ ਕਰੋ ਇੱਕ ਵਾਰੀ, ਬਹੁਤ ਸੋਹਣੀ।
ਹਾਂਜੀ, ਇਹ ਇੱਧਰ ਵਿਸ਼ੇਰੀ ਹੈ। ਹਾਂਜੀ, ਹਾਂ ਆ ਗਈ, ਦਲਸ਼ੇਰ ਕਾਕੀ ਦੀ ਪੋਤੀ ਹੈ ਜੀ।
ਇਹ ਆ ਗਈ। ਓਕੇ, ਮੜੇ ਹੋਈ ਵੀਰੇ ਸਾਈਡ ਨੂੰ ਦਿਖਾ ਦਈਏ। ਠੀਕ ਹੈ ਜੀ। ਇਹਦਾ ਕੱਲੀ ਦਾ ਮੁੱਲ ਕੀ ਕਰਦੇ ਹੋ ਬਸ਼ੇਰੀ ਦਾ?
ਸਾਢੇ ਚਾਰ ਲੱਖ ਰੁਪਏ।
ਸਾਢੇ ਚਾਰ ਲੱਖ, ਮਾਨਤਾਨ ਹੋ ਜੂ ਵਿੱਚੋਂ।
ਹਾਂਜੀ, ਮਾਨਤਾਨ ਕਰਾਂਗੇ ਵੀ ਜ਼ਰੂਰ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਹੋਰ ਇੱਕ ਘੋੜੀ ਜੀ ਆਪਣੇ ਕੋਲ ਮਾਰਵਾੜੀ।
ਹੋਰ ਜਾਨਵਰ ਕਿਹੜੇ ਆ ਗਏ ਆਪਣੇ?
ਹਾਂਜੀ, ਮੱਥੇ ਪਟਾ ਜੀ, ਅੱਠ ਮਹੀਨਿਆਂ ਦੀ ਪ੍ਰੈਗਨੈਂਟ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਇਹ ਕਿਹੜੇ ਤੋਂ ਪ੍ਰੈਗਨੈਂਟ ਹੈ ਜੀ?
ਹਾਂਜੀ, ਇਹ ਜੀ ਆਲਮ ਤੋਂ, ਕੇਸੀ ਸਟਾਰਟ ਫਾਰਮ ਪੀਰ ਕਾਮੜੀ ਆਲਮ ਤੋਂ ਜੀ।
ਹਾਂਜੀ, ਠੀਕ ਹੈ, ਠੀਕ ਹੈ।
ਹਾਂਜੀ, ਹਾਂ,
ਲਓ ਦੋਸਤੋ ਚੈੱਕ ਕਰੋ। ਕਿੰਨੇ ਹੈ, ਕਿੰਨੇ ਚਿਰ ਦੀ ਇਹ?
ਇਹ ਅੱਠ ਮਹੀਨੇ ਦੀ ਪ੍ਰੈਗਨੈਂਟ ਹੈ ਜੀ, ਉਮਰ ਛੇ ਕੁ ਸਾਲ ਜੀ।
ਤੇ ਊਂ ਇਹਦੀ ਉਮਰ ਕਿੰਨੀ? ਛੇ ਸਾਲ।
ਹਾਂਜੀ
ਠੀਕ ਹੈ, ਓਕੇ ਜੀ।
ਹਾਂਜੀ,
ਠੀਕ ਹੈ ਬਾਈ। ਕਿਵੇਂ ਆ ਮੇਲਾ, ਕਿਵੇਂ ਆ ਜੀ ਅੱਜ ਦਾ?
ਮੇਲਾ ਜੀ ਬਹੁਤ ਵਧੀਆ, ਬਾਕੀ ਚਲੋ ਲੇਟ ਪਰਮਿਸ਼ਨ ਮਿਲਣ ਕਰਕੇ ਥੋੜਾ ਜਿਹਾ ਜਿਹੜਾ ਹੈ ਉਹ ਪਰਮਿਸ਼ਨ ਲੇਟ ਮਿਲਣ ਕਰਕੇ ਜੀ ਥੋੜਾ ਜਿਹਾ ਇਹ ਆ ਵੀ ਗਾਹਕ ਗੂਕ ਥੋੜਾ ਜਿਹਾ ਘੱਟ ਏ ਇਸ ਵਾਰ, ਇੰਨਾ ਗਾਹਕ ਨਹੀਂ ਹੈਗਾ ਜੀ।
ਠੀਕ ਹੈ ਜੀ। ਅੱਛਾ, ਠੀਕ ਹੈ।
ਹਾਂਜੀ,
ਤੇ ਕਿਵੇਂ ਦਾ ਲੱਗਦਾ ਅੱਗੇ ਵਾਲੇ ਮੇਲਿਆਂ ਨਾਲੋਂ ਤੇ ਹੁਣ ਵਾਲੇ ਮੇਲਿਆਂ 'ਚ?
ਨਹੀਂ ਹਾਂ
ਇੱਕ ਪਰਮਿਸ਼ਨ ਲੇਟ ਮਿਲਣ ਦਾ ਕਰਕੇ ਆ, ਤੇ ਇਹਦੇ 'ਚ ਥੋੜਾ ਜਿਹਾ ਸਿਹਰਾ ਸੁਖਬੀਰ ਬਾਦਲ ਨੂੰ ਵੀ ਜਾਂਦਾ ਹਨਾ।
ਹਾਂਜੀ, ਜਾਂਦਾ ਜੀ।
ਹਾਂਜੀ, ਬਾਦਲ ਸਾਹਿਬ ਨੇ ਬਹੁਤ
ਬਾਦਲ ਸਾਹਿਬ ਨੇ ਬੜਾ ਸਹਿਯੋਗ ਦਿੱਤਾ ਜੀ ਕਬੱਡੀ ਨੂੰ ਵੀ ਤੇ ਘੋੜਿਆਂ ਨੂੰ ਵੀ ਪ੍ਰਮੋਟ ਕੀਤਾ, ਡੰਗਰਾਂ ਨੂੰ ਵੀ।
ਹੂੰ ਹੂੰ ਸਹੀ ਹੈ।
ਅਸਲ 'ਚ ਕੰਮ ਉਹਨਾਂ ਦੇ ਵੱਸ ਦਾ ਹੀ ਰੋਗ ਹੈ ਜੀ, ਹਰੇਕ ਦੇ ਵੱਸ ਦਾ ਰੋਗ ਨਹੀਂ।
ਹਾਂ, ਪਸ਼ੂ ਧਨ ਨੂੰ ਲੈ ਕੇ ਉਹਨਾਂ ਦਾ ਜਿਹੜਾ
ਹਾਂ, ਕਬੱਡੀ ਨੂੰ, ਪਸ਼ੂ ਧਨ ਨੂੰ ਬਹੁਤ ਪ੍ਰਮੋਟ ਕੀਤਾ ਜੀ, ਕਿਸਾਨੀ ਨੂੰ ਅੱਗੇ ਲੈ ਕੇ ਗਏ ਨੇ।
ਹੂੰ ਸਹੀ ਗੱਲ ਹੈ ਜੀ।
ਹਾਂਜੀ। ਹਾਂਜੀ।
ਛੋਟੀ ਬੱਚੀ ਦਾ ਮੁੱਲ ਕਿੰਨਾ ਕਰੀ?
ਹੂੰ
ਸਾਢੇ ਚਾਰ ਲੱਖ ਰੁਪਏ।
ਛੋਟੀ ਪਰਲੀ ਦਾ।
ਸੋ ਦੋਸਤੋ, ਇਹ ਵੀਡੀਓ ਸੀ। ਬਾਈ, ਕੋਈ ਹੋਰ ਚੀਜ਼ ਕੋਈ ਐਡ ਕਰਨੀ ਹੈ? ਕੋਈ ਘੋੜਾ ਆਪਣੇ ਕੋਲੇ ਹੈਗਾ ਘਰੇ ਮੀਟਿੰਗ ਵਾਸਤੇ ਜਾਂ ਕੋਈ?
ਨਹੀਂ ਜੀ ਨਹੀਂ, ਘੋੜਾ ਨਹੀਂ, ਅਸੀਂ ਜ਼ਿਆਦਾ ਜੀ ਮਈਆਂ ਗਾਈਆਂ ਦਾ ਨਾਲ ਸਾਡਾ ਸਿਸਟਮ ਹੈ।
ਗਾਈਆਂ ਮੱਝਾਂ ਦਾ ਕਰਦੇ ਬਾਬਾ।
ਹਾਂਜੀ, ਡੱਬ ਵਾਲੀ ਤੋਂ।
ਠੀਕ ਹੈ, ਠੀਕ ਹੈ ਜੀ। ਨੰਬਰ ਬੋਲ ਦਿਓ ਆਪਣਾ ਜੀ।
ਹਾਂ, ਨੰਬਰ ਜੀ ਸਤਾਸੀ ਜ਼ੀਰੋ ਅਠਾਸੀ ਛਿਆਸੀ ਨੌ ਸੌ ਨੌ।
ਜੀ। ਛਿਆਸੀ ਨੌ ਸੌ, ਠੀਕ।
ਹਾਂ, ਇੱਕ ਬਾਈ ਰਾਜਪਾਲ ਸਿੰਘ ਜੀ ਸਿੱਧੂ ਨੇ, ਇਹਨਾਂ ਦੇ ਵੀ ਨੰਬਰ ਨੋਟ ਕਰ ਲਓ ਜੀ।
ਹਾਂਜੀ ਹਾਂਜੀ, ਦੱਸੋ ਜੀ ਨੰਬਰ।
ਇਹਨਾਂ ਦਾ ਪਿੰਡ ਕਿਹੜਾ ਜੀ?
ਇਹਨਾਂ ਦਾ ਪਿੰਡ ਖਰਲੀਆਂ ਜੀ।
ਅਠਾਸੀ ਨੱਬੇ
ਮੈਕ ਨੇੜੇ ਕਰ ਦਿਓ
ਹਾਂਜੀ, ਅਠਾਸੀ ਨੱਬੇ।
ਅਠਾਸੀ ਨੱਬੇ ਛਿਹੱਤਰ ਛਿਹੱਤਰ Double zero.
ਜੀ। ਜੀ। Double zero. ਕੀ ਲੋਕੇਸ਼ਨ ਹੈ ਜੀ ਆਪਣੀ?
ਰਾਜਪਾਲ ਸਿੰਘ।
ਕਿਹੜਾ ਪਿੰਡ ਆਪਣਾ?
ਆਪ- ਆਪਣਾ ਜੀ ਖਰਲੀਆ ਪਿੰਡ ਆ, ਤਹਿਸੀਲ ਪੀਲੀਬੰਗਾ, ਡਿਸਟ੍ਰਿਕਟ ਹਨੂਮਾਨਗੜ੍ਹ, ਰਾਜਸਥਾਨ।
ਰਾਜਸਥਾਨ, ਠੀਕ ਹੈ ਜੀ। ਆਪਣਾ ਵੀ ਸੇਲ ਪਰਚੇਜ ਦਾ ਹੀ ਹੈ ਜਾਂ ਆਪ?
ਹਾਂਜੀ, ਸੇਲ ਪਰਚੇਜ ਦਾ ਕੰਮ।
ਸੈਰ ਪ੍ਰਦੇਸ਼।
ਠੀਕ ਹੈ ਜੀ, ਓਕੇ ਜੀ।
Virk and Sidhu stud farm ਹੈ ਜੀ।
ਠੀਕ ਹੈ ਜੀ, ਓਕੇ ਜੀ। ਠੀਕ ਹੈ ਦੋਸਤੋ, ਧੰਨਵਾਦ ਤੇ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਤੁਹਾਡਾ ਬਹੁਤ ਧੰਨਵਾਦ ਜੀ, ਇਹਨਾਂ ਟਾਈਮ ਕੱਢਿਆ ਜੀ,
ਹਾਂ।
ਹਾਂਜੀ, ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।
ਪਿੰਜਰੇ ਕੁੱਤੇ ਵਾਲੇ ਬਾਈ ਜੀ ਬਹੁਤ ਵਧੀਆ ਟੌਪ ਦੇ, ਵਧੀਆ ਦਰਾਜ ਦਰੂਜ ਲਾ ਕੇ ਡੱਬਾ ਖੁਰਾਕ ਪਾਉਣ ਨੂੰ ਕੁੱਤੇ ਨੂੰ ਵਧੀਆ ਆਪਣੇ ਕੋਲ ਮਿਲਦੇ ਆ। ਜੇ ਕਿਸੇ ਨੂੰ ਚਾਹੀਦਾ ਹੋਵੇ ਤਾਂ ਸੰਪਰਕ ਕਰ ਲੇ।
ਕਿੰਨੇ ਕਿੰਨੇ ਬਾਈ ਕਿੰਨੇ ਦਾ ਇਹ ਕੀ ਹੈਗਾ?
ਇਹ ਚਾਰ ਬਾਈ ਸਵਾ ਚਾਰ ਦਾ ਬਾਈ, ਇਹਦਾ ਰੇਟ ਹੈਗਾ ਦਸ ਹਜ਼ਾਰ ਰੁਪਏ। ਹਾਂ, ਵਧੀਆ ਕੁਆਲਿਟੀ ਵਾਲੀ ਗੱਲ ਆ, ਉਹ ਨਹੀਂ ਗੱਲ ਨਾਟਕ ਨਹੀਂ ਕੰਮ ਵੀ ਕਿਤੋਂ ਟੁੱਟੂ ਭੱਜੂ, ਜਿੰਨਾ ਚਿਰ ਮਰਜ਼ੀ ਅਗਲਾ ਰੱਖੀ ਰੱਖੇ। ਟਾਇਰ ਟੂਰ ਲੱਗੇ ਆ ਵਧੀਆ, ਪਲਾਈ ਵਿੱਚ ਲੱਗੀ ਆ, ਕੰਪਲੀਟ ਆ ਜਮਾ। ਕੁੱਤਾ ਹੀ ਧਾਰ ਨਾਲ ਜਾ ਕੇ ਸਮਾਨ ਪਾਉਣਾ ਉਹਨੂੰ।
ਭਾਗਾ ਵਾਲੇ ਦਾ ਪਿੰਜਰਾ ਦੇ।
ਹਾਂ, ਕੁੱਤਾ ਗਾਂਹ ਵਾਲੇ ਦਾ ਪਿੰਜਰਾ ਮੇਰਾ। ਬਾਕੀ ਹੋਰ ਜੇ ਕਿਸੇ ਨੂੰ ਕੋਈ ਵੀ ਚੀਜ਼ ਬਣਾਉਣੀ ਆ, ਸੰਦ ਖੁਰਨੇ ਆ ਜਾਂ ਗੇਟ ਗੂਟ ਕੁਛ ਵੀ, ਮੰਜੇ, ਸਾਰਾ ਸਮਾਨ ਮਿਲਦਾ ਆਪਣੇ ਕੋਲ।
ਮੋਬਾਈਲ ਨੰਬਰ ਬੋਲੋ ਬਈ।
ਅਠਾਨਵੇਂ ਸੱਤ ਚੁਹੱਤਰ ਅਠਾਈ ਚਾਰ ਇਕਿਆਲੀ, ਅਠਾਨਵੇਂ ਸੱਤ ਚੁਹੱਤਰ ਅਠਾਈ ਚਾਰ ਇਕਿਆਲੀ।